ਲਗਾਤਾਰ ਵਾਰਦਾਤਾਂ ਦਾ ਗੜ੍ਹ ਬਣਦਾ ਜਾ ਰਿਹਾ ਹੈ ਤੇ ਲਗਾਤਾਰ ਲੋਕ ਚੋਰੀਆਂ ਦਾ ਸ਼ਿਕਾਰ ਹੋ ਰਹੇ ਨੇ। ਇਸੇ ਤਰ੍ਹਾਂ ਦੀ ਘਟਨਾ ਵਾਪਰੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ, ਜਿੱਥੇ ਔਰਤਾਂ ਦੀਆਂ ਚੇਨੀਆਂ ਉਤਾਰਨ ਵਾਲੇ ਲੋਕਾਂ ਨੂੰ ਪੁਲਿਸ ਨੇ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਰਅਸਲ ਪੁਲਿਸ ਦੇ ਹਵਾਲੇ ਲੋਕਾਂ ਦੇ ਵੱਲੋਂ ਇਹਨਾਂ ਚੋਰਾਂ ਨੂੰ ਕੀਤਾ ਗਿਆ ਹੈ ਤੇ ਇਹ ਰੇਲਵੇ ਸਟੇਸ਼ਨ ਤੇ ਔਰਤਾਂ ਦੀਆਂ ਚੈਨੀਆਂ ਉਤਾਰਦੇ ਸਨ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਜਿਸ ਤੋਂ ਬਾਅਦ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ।
ਬਣਾ ਲਓ ਭਾਈ।
ਨਾਂ ਕੀ ਹੈ ਤੇਰਾ ਗਾ?
ਮੇਰਾ ਨਾਮ ਭਾਈ ਚੱਪਲ ਛੱਡੋ। ਮੇਰਾ ਨਾਮ ਭਾਈ, ਮੇਰਾ ਨਾਮ ਭਾਈ ਸੁਵਿੰਦਰ।
ਨਾਂ ਕੀ ਹੈਗਾ ਤੇਰਾ? ਕਿੱਥੋਂ ਦਾ ਰਹਿਣ ਵਾਲਾ?
ਮੈਂ ਭਾਈ ਜਲੰਧਰ ਦਾ।
ਜਲੰਧਰ ਦਾ। ਇੱਥੇ ਕੀ ਲੈਣ ਆਇਆ ਵਾ?
ਹਾਂਜੀ, ਇੱਥੇ ਮੇਰੇ ਘਰ ਨਾਨਕੇ ਆ।
ਹਾਂ, ਤੇਰਾ ਘਰ ਹੈਗਾ ਕਿ ਨਾਨਕੇ ਇੱਥੇ?
ਘਰ ਹੈਗਾ, ਇੱਥੇ ਮੇਰਾ ਡੈਡੀ ਰਹਿੰਦਾ ਹੈ।
ਡੈਡੀ ਰਹਿੰਦਾ ਤੇ ਇੱਥੇ ਕੀ ਕਰਨ ਆਇਆ ਸੀ?
ਮੰਮੀ ਮੇਰੇ ਨਾਲ ਤਲਾਕ ਹੋਇਆ ਇੱਥੇ। ਹਾਂਜੀ, ਇੱਥੇ ਭਾਈ ਮੈਂ ਜਾਣਾ ਹੈ ਜਲੰਧਰ।
ਇੱਥੇ ਕੀ ਕਰਨ ਆਇਆ? ਜਲੰਧਰ ਜਾਣਾ ਹੀ ਤੇ ਤੂੰ ਤੇ ਲੋਕਾਂ ਦੀ ਚੇਨਾਂ ਖੋਲ੍ਹਦਾ ਫਿਰਦਾ ਵਾ।
ਹਾਂਜੀ ਭਾਈ। ਭਾਈ ਮੈਂ ਨਹੀਂ ਖੋਲੀ ਚੈਨ, ਮੈਂ ਵੇਖੋ ਜੇ ਮੈਂ ਖੋਲੀ ਆ ਮੇਰੇ ਕੋਲ ਹੁੰਦਾ ਨਾ।
ਤੇ ਤੇਰਾ ਨਾਲ ਦਾ ਕਿੱਥੇ ਆ?
ਭਾਈ ਮੈਂ ਨਹੀਂ, ਮੇਰੇ ਨਾਲ ਮੈਂ ਇਕੱਲਾ ਹੀ ਹੈਗਾ, ਤੁਹਾਨੂੰ ਮੈਂ ਕਹਿਣ ਦਿਆਂ।
ਜਲੰਧਰ ਕਿੱਥੋਂ ਦਾ ਰਹਿਣ ਵਾਲਾ?
ਜਲੰਧਰ ਭਾਈ ਮੈਂ ਰਾਮਾ ਮੰਡੀ।
ਹਾਂ, ਤੇ ਪਿਓ ਦਾ ਨਾਂ?
ਰਾਮਾ ਮੰਡੀ। ਪਿਓ ਦਾ ਨਾਂ ਭਾਈ ਸੁਖਵਿੰਦਰ ਸਿੰਘ। ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂਜੀ ਭਾਈ।
ਲਗਾਤਾਰ ਵਾਰਦਾਤਾਂ ਦਾ ਗੜ੍ਹ ਬਣਦਾ ਜਾ ਰਿਹਾ ਹੈ ਤੇ ਲਗਾਤਾਰ ਲੋਕ ਚੋਰੀਆਂ ਦਾ ਸ਼ਿਕਾਰ ਹੋ ਰਹੇ ਨੇ। ਇਸੇ ਤਰ੍ਹਾਂ ਦੀ ਘਟਨਾ ਵਾਪਰੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ, ਜਿੱਥੇ ਔਰਤਾਂ ਦੀਆਂ ਚੇਨੀਆਂ ਉਤਾਰਨ ਵਾਲੇ ਲੋਕਾਂ ਨੂੰ ਪੁਲਿਸ ਨੇ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਰਅਸਲ ਪੁਲਿਸ ਦੇ ਹਵਾਲੇ ਲੋਕਾਂ ਦੇ ਵੱਲੋਂ ਇਹਨਾਂ ਚੋਰਾਂ ਨੂੰ ਕੀਤਾ ਗਿਆ ਹੈ ਤੇ ਇਹ ਰੇਲਵੇ ਸਟੇਸ਼ਨ ਤੇ ਔਰਤਾਂ ਦੀਆਂ ਚੈਨੀਆਂ ਉਤਾਰਦੇ ਸਨ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਜਿਸ ਤੋਂ ਬਾਅਦ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ।
ਬਣਾ ਲਓ ਭਾਈ।
ਨਾਂ ਕੀ ਹੈ ਤੇਰਾ ਗਾ?
ਮੇਰਾ ਨਾਮ ਭਾਈ ਚੱਪਲ ਛੱਡੋ। ਮੇਰਾ ਨਾਮ ਭਾਈ, ਮੇਰਾ ਨਾਮ ਭਾਈ ਸੁਵਿੰਦਰ।
ਨਾਂ ਕੀ ਹੈਗਾ ਤੇਰਾ? ਕਿੱਥੋਂ ਦਾ ਰਹਿਣ ਵਾਲਾ?
ਮੈਂ ਭਾਈ ਜਲੰਧਰ ਦਾ।
ਜਲੰਧਰ ਦਾ। ਇੱਥੇ ਕੀ ਲੈਣ ਆਇਆ ਵਾ?
ਹਾਂਜੀ, ਇੱਥੇ ਮੇਰੇ ਘਰ ਨਾਨਕੇ ਆ।
ਹਾਂ, ਤੇਰਾ ਘਰ ਹੈਗਾ ਕਿ ਨਾਨਕੇ ਇੱਥੇ?
ਘਰ ਹੈਗਾ, ਇੱਥੇ ਮੇਰਾ ਡੈਡੀ ਰਹਿੰਦਾ ਹੈ।
ਡੈਡੀ ਰਹਿੰਦਾ ਤੇ ਇੱਥੇ ਕੀ ਕਰਨ ਆਇਆ ਸੀ?
ਮੰਮੀ ਮੇਰੇ ਨਾਲ ਤਲਾਕ ਹੋਇਆ ਇੱਥੇ। ਹਾਂਜੀ, ਇੱਥੇ ਭਾਈ ਮੈਂ ਜਾਣਾ ਹੈ ਜਲੰਧਰ।
ਇੱਥੇ ਕੀ ਕਰਨ ਆਇਆ? ਜਲੰਧਰ ਜਾਣਾ ਹੀ ਤੇ ਤੂੰ ਤੇ ਲੋਕਾਂ ਦੀ ਚੇਨਾਂ ਖੋਲ੍ਹਦਾ ਫਿਰਦਾ ਵਾ।
ਹਾਂਜੀ ਭਾਈ। ਭਾਈ ਮੈਂ ਨਹੀਂ ਖੋਲੀ ਚੈਨ, ਮੈਂ ਵੇਖੋ ਜੇ ਮੈਂ ਖੋਲੀ ਆ ਮੇਰੇ ਕੋਲ ਹੁੰਦਾ ਨਾ।
ਤੇ ਤੇਰਾ ਨਾਲ ਦਾ ਕਿੱਥੇ ਆ?
ਭਾਈ ਮੈਂ ਨਹੀਂ, ਮੇਰੇ ਨਾਲ ਮੈਂ ਇਕੱਲਾ ਹੀ ਹੈਗਾ, ਤੁਹਾਨੂੰ ਮੈਂ ਕਹਿਣ ਦਿਆਂ।
ਜਲੰਧਰ ਕਿੱਥੋਂ ਦਾ ਰਹਿਣ ਵਾਲਾ?
ਜਲੰਧਰ ਭਾਈ ਮੈਂ ਰਾਮਾ ਮੰਡੀ।
ਹਾਂ, ਤੇ ਪਿਓ ਦਾ ਨਾਂ?
ਰਾਮਾ ਮੰਡੀ। ਪਿਓ ਦਾ ਨਾਂ ਭਾਈ ਸੁਖਵਿੰਦਰ ਸਿੰਘ। ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂਜੀ ਭਾਈ।
ਲਗਾਤਾਰ ਵਾਰਦਾਤਾਂ ਦਾ ਗੜ੍ਹ ਬਣਦਾ ਜਾ ਰਿਹਾ ਹੈ ਤੇ ਲਗਾਤਾਰ ਲੋਕ ਚੋਰੀਆਂ ਦਾ ਸ਼ਿਕਾਰ ਹੋ ਰਹੇ ਨੇ। ਇਸੇ ਤਰ੍ਹਾਂ ਦੀ ਘਟਨਾ ਵਾਪਰੀ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ, ਜਿੱਥੇ ਔਰਤਾਂ ਦੀਆਂ ਚੇਨੀਆਂ ਉਤਾਰਨ ਵਾਲੇ ਲੋਕਾਂ ਨੂੰ ਪੁਲਿਸ ਨੇ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਰਅਸਲ ਪੁਲਿਸ ਦੇ ਹਵਾਲੇ ਲੋਕਾਂ ਦੇ ਵੱਲੋਂ ਇਹਨਾਂ ਚੋਰਾਂ ਨੂੰ ਕੀਤਾ ਗਿਆ ਹੈ ਤੇ ਇਹ ਰੇਲਵੇ ਸਟੇਸ਼ਨ ਤੇ ਔਰਤਾਂ ਦੀਆਂ ਚੈਨੀਆਂ ਉਤਾਰਦੇ ਸਨ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ, ਜਿਸ ਤੋਂ ਬਾਅਦ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈ।
ਬਣਾ ਲਓ ਭਾਈ।
ਨਾਂ ਕੀ ਹੈ ਤੇਰਾ ਗਾ?
ਮੇਰਾ ਨਾਮ ਭਾਈ
ਨਾਂ ਕੀ ਹੈਗਾ ਤੇਰਾ?
ਮੇਰਾ ਨਾਮ ਭਾਈ ਸੁਖਵਿੰਦਰ।
ਕਿੱਥੋਂ ਦਾ ਰਹਿਣ ਵਾਲਾ?
ਮੈਂ ਭਾਈ ਜਲੰਧਰ ਦਾ।
ਜਲੰਧਰ ਦਾ। ਇੱਥੇ ਕੀ ਲੈਣ ਆਇਆ ਵਾ?
ਹਾਂਜੀ, ਇੱਥੇ ਮੇਰੇ ਘਰ ਨਾਨਕੇ ਆ।
ਹਾਂ, ਤੇਰਾ ਘਰ ਹੈਗਾ ਕਿ ਨਾਨਕੇ ਇੱਥੇ?
ਘਰ ਹੈਗਾ, ਇੱਥੇ ਮੇਰਾ ਡੈਡੀ ਰਹਿੰਦਾ ਹੈ।
ਡੈਡੀ ਰਹਿੰਦਾ ਤੇ ਇੱਥੇ ਕੀ ਕਰਨ ਆਇਆ ਸੀ?
ਮੰਮੀ ਮੇਰੇ ਨਾਲ ਤਲਾਕ ਹੋਇਆ ਇੱਥੇ। ਹਾਂਜੀ, ਇੱਥੇ ਭਾਈ ਮੈਂ ਜਾਣਾ ਸੀ ਜਲੰਧਰ।
ਇੱਥੇ ਕੀ ਕਰਨ ਆਇਆ? ਜਲੰਧਰ ਜਾਣਾ ਹੀ ਤੇ ਤੂੰ ਤੇ ਲੋਕਾਂ ਦੀ ਚੇਨਾਂ ਖੋਲ੍ਹਦਾ ਫਿਰਦਾ ਵਾ।
ਹਾਂਜੀ ਭਾਈ। ਭਾਈ ਮੈਂ ਨਹੀਂ ਖੋਲੀ ਚੈਨ, ਮੈਂ ਵੇਖੋ ਜੇ ਮੈਂ ਖੋਲੀ ਆ ਤੇ ਮੇਰੇ ਕੋਲ ਹੁੰਦਾ ਨਾ।
ਤੇ ਤੇਰਾ ਨਾਲ ਦਾ ਕਿੱਥੇ ਆ?
ਭਾਈ ਮੈਂ ਨਹੀਂ, ਮੇਰੇ ਨਾਲ ਮੈਂ ਇਕੱਲਾ ਹੀ ਹੈਗਾ ਸੀ, ਤੁਹਾਨੂੰ ਮੈਂ ਕਹਿਣ ਦਿਆਂ।
ਜਲੰਧਰ ਕਿੱਥੋਂ ਦਾ ਰਹਿਣ ਵਾਲਾ?
ਜਲੰਧਰ ਭਾਈ ਮੈਂ ਰਾਮਾ ਮੰਡੀ।
ਹਾਂ, ਤੇ ਪਿਓ ਦਾ ਨਾਂ?
ਰਾਮਾ ਮੰਡੀ। ਪਿਓ ਦਾ ਨਾਂ ਭਾਈ ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ।
ਹਾਂਜੀ ਭਾਈ।
ਨਹੀਂ।